ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸਾਰੇ ਬਹੁਤ ਵਧੀਆ ਹੋਵੋਗੇ ਜੀ। ਅਸੀਂ ਵੀਡੀਓ ਲੈ ਕੇ ਆਏ ਸੀ ਜੀ ਸਕੀਵੀਜ਼ ਦੀ, ਜਿਹਦੇ ਨਾਲ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ। ਅਸੀਂ ਦੁਬਾਰਾ ਤੋਂ ਫੇਰ ਰਿਪੀਟ ਕੀਤੀਆਂ ਨੇ ਇਹ। ਸਾਡੇ ਕੋਲ ਇਹ ਹੁਣ ਸਿੰਗਲ ਸਿੰਗਲ ਲਾਸਟ ਪੀਸ ਨੇ। ਜਿਹਨੇ ਵੀ ਆਰਡਰ ਕਰਨਾ ਹੋਵੇ, ਸਾਨੂੰ ਸਕਰੀਨਸ਼ਾਟ ਲੈ ਕੇ ਉਹਨੂੰ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ ਜੀ। ਸਾਡਾ WhatsApp number description 'ਚ ਗਿਵਨ ਹੋਵੇਗਾ ਜੀ, ਤੁਸੀਂ ਉੱਥੋਂ ਸਾਨੂੰ ਆਰਡਰ ਕਰ ਸਕਦੇ ਹੋ ਜੀ। ਜਿਹੜੀ ਫਸਟ ਸਕੀਵੀ ਹੈ, ਉਹ ਇਸ ਤਰ੍ਹਾਂ ਵਾਈਟ ਕਲਰ ਦੇ ਉੱਪਰ ਹੈ, ਠੀਕ ਹੈ ਜੀ। ਬਹੁਤ ਸੋਹਣਾ ਇਹਦੇ ਉੱਪਰ ਅਸੀਂ ਨੇ ਇਸ ਤਰ੍ਹਾਂ ਸਲਾਈਆਂ ਨਾਲ ਕੰਮ ਕੀਤਾ। ਸਾਰਾ ਹੈਂਡਮੇਡ ਆਊਗਾ ਜੀ, ਸਲਾਈਆਂ ਨਾਲ ਸਾਰਾ ਕੰਮ ਹੋਇਆ ਹੋਇਆ ਤੇ ਸਟ੍ਰੈਚੇਬਲ ਹੁੰਦੀਆਂ ਨੇ, ਹਰ ਸਾਈਜ਼ ਨੂੰ ਫਿਟਿੰਗ ਆ ਜਾਂਦੀ ਹੈ ਇਹਦੀ। ਠੀਕ ਹੈ ਜੀ। ਫਸਟ ਕਲਰ ਹੈ ਜੀ ਵਾਈਟ ਦੇ ਵਿੱਚ। ਜਿਹੜਾ ਨੈਕਸਟ ਹੈ, ਉਹ ਹੈਗਾ ਇਸ ਤਰ੍ਹਾਂ ਮਜੰਟਾ ਪਿੰਕ ਜਿਹਾ। ਹਰ ਸੂਟ ਦੇ ਉੱਪਰ ਵਧੀਆ ਲੱਗਦੀਆਂ ਨੇ ਇਹ ਪਾਈਆਂ ਹੋਈਆਂ। ਤੇ ਥਰਡ ਵਨ ਹੈਗਾ ਜੀ ਇਹ ਵਾਲਾ ਰੈੱਡ। ਰੈੱਡ ਕਲਰ ਮਿਲ ਜੇਗਾ ਇਹਦਾ, ਰਾਊਂਡ ਨੈਕ ਮਿਲ ਜੇਗਾ ਤੁਹਾਨੂੰ। ਅਲੱਗ-ਅਲੱਗ ਦੀ ਅਲੱਗ-ਅਲੱਗ ਬੁਣਤੀ ਕੀਤੀ ਹੋਈ ਹੈ, ਕੋਈ ਡਿਫਰੈਂਟ ਡਿਫਰੈਂਟ ਨਹੀਂ ਸਾਰੀਆਂ। ਜਿਹੜਾ ਨੈਕਸਟ ਹੈ, ਉਹ ਪਹਿਲਾਂ ਸਾਡੇ ਕੋਲੇ ਬਲੈਕ ਕਲਰ ਖਤਮ ਹੋ ਗਿਆ ਸੀਗਾ, ਹੁਣ ਅਸੀਂ ਬਲੈਕ ਦੁਬਾਰਾ ਲੈ ਕੇ ਆਏ ਆ। ਇਹ ਬਲੈਕ ਦੇ ਕਲਰ ਮਿਲ ਜੇਗਾ ਤੁਹਾਨੂੰ। ਨੈਕਸਟ ਹੈਗਾ ਲਾਈਟ ਗ੍ਰੇ, ਸਟੀਲ ਗ੍ਰੇ ਕਹਿ ਸਕਦੇ ਆ ਉਹਨੂੰ। ਨੈਕਸਟ ਕਲਰ ਸਟੀਲ ਗ੍ਰੇ ਹੈਗਾ। ਉਸ ਤੋਂ ਨੈਕਸਟ ਫਿਰ ਵਾਈਟ ਹੈਗਾ, ਵਾਈਟ ਕਲਰ ਹੈ, ਠੀਕ ਹੈ ਜੀ। ਨੈਕਸਟ ਹੈਗਾ ਡਾਰਕ ਗੋਲਡਨ, ਲਾਈਟ ਜਾਂ ਜਿਵੇਂ ਚੋਕਲੇਟੀ ਜਿਹਾ ਸ਼ੇਡ ਹੈ ਇਹ। ਨੈਕਸਟ ਫੇਰ ਰੈੱਡ ਕਲਰ ਦੇ ਵਿੱਚ ਹੈਗੇ ਆ। ਕਲਰ ਸਾਰੇ ਅਵੇਲੇਬਲ ਨੇ ਸਾਡੇ ਕੋਲ। ਇਹ ਹੈਗਾ ਬਰਾਊਨਿਸ਼ ਜਿਹਾ ਸ਼ੇਡ, ਠੀਕ ਹੈ। ਇਹ ਡਾਰਕ ਚਾਕਲੇਟ ਸ਼ੇਡ ਆ ਗਿਆ, ਦੇਖ ਸਕਦੇ ਹੋ ਇਸ ਤਰ੍ਹਾਂ ਹੋ ਸਟ੍ਰੈਚੇਬਲ, ਠੀਕ ਹੈ ਜੀ। ਫਿਰ ਇਹ ਗ੍ਰੇ, ਡਿਫਰੈਂਟ ਜਿਹਾ ਗ੍ਰੇ ਆ ਗਿਆ ਇਹ, ਬੈਕ ਤੋਂ ਵੀ ਸੇਮ ਹੈ। ਨੈਕਸਟ ਵਨ ਆ ਗਿਆ ਪਿੰਕ, ਬਹੁਤ ਸੋਹਣਾ ਪਿੰਕ ਕਲਰ ਹੈ ਇਹ, ਸਟ੍ਰੈਚੇਬਲ ਹੈ। ਨੇੜੇ ਦੇਖੋ, ਬਹੁਤ ਸੌਫਟ ਵਾਲੀ ਉੱਨ ਲੱਗੀ ਹੋਈ ਹੈ। ਬਹੁਤ ਸੋਹਣਾ ਪਿੰਕ ਕਲਰ ਹੈ, ਬੇਬੀ ਪਿੰਕ ਵੀ ਕਹਿ ਸਕਦੇ ਆ ਇਹਨੂੰ। ਜਿਹੜਾ ਨੈਕਸਟ ਆ ਗਿਆ, ਇਹ ਆ ਗਿਆ ਲਾਈਟ ਜਿਹਾ ਔਰੇਂਜ ਜਿਹਾ ਟੱਚ ਦਿੰਦਾ, ਔਰੇਂਜ ਸ਼ੇਡ, ਠੀਕ ਹੈ ਜੀ। ਇਹ ਸਕੁਏਅਰ ਨੈਕ ਦੇ ਵਿੱਚ ਬਣਿਆ ਹੋਇਆ, ਥੋੜੇ ਹੈਲਦੀ ਨੇ ਜੀ, ਉਹਨਾਂ ਨੂੰ ਵੀ ਆ ਜਾਏਗਾ ਇਹ ਸਾਈਜ਼। ਇਹ ਮੋਵ ਕਲਰ ਆ ਗਿਆ, ਇਹਦਾ ਨੈਕ ਦੇਖੋ ਕਿੰਨਾ ਸੋਹਣਾ ਕਟ ਵਰਕ ਵਾਲਾ ਬਣਿਆ ਹੋਇਆ, ਠੀਕ ਹੈ ਜੀ। ਨੈਕਸਟ ਆ ਗਿਆ ਫਿਰ pink colour. Next peach colour ਆ ਗਿਆ, ਪਿੰਕ ਪੀਚ। ਤੁਸੀਂ ਇਹਨਾਂ 'ਚੋਂ ਜਿਹੜੀ ਵੀ ਤੁਹਾਨੂੰ ਕਲਰ ਪਸੰਦ ਆ, ਉਹਦਾ ਮੈਨੂੰ ਸਕਰੀਨਸ਼ਾਟ ਲੈ ਕੇ ਮੈਨੂੰ ਮੈਸੇਜ ਕਰ ਸਕਦੇ ਹੋ ਜੀ। ਨੈਕਸਟ ਕਲਰ ਆ ਗਿਆ ਜਿਹੜਾ ਅੰਗੂਰੀ ਜਿਹਾ ਕਲਰ ਹੈ, ਬੜਾ ਸੋਹਣਾ ਕਲਰ, ਬਹੁਤ ਸੋਹਣਾ ਹੈ ਜੀ। ਦੇਖੋ ਕਿਸ ਤਰ੍ਹਾਂ ਸੋਹਣੀ ਪਾਈ ਹੋਈ ਹੈ।
ਨੈਕਸਟ ਵਨ ਆ ਗਿਆ ਲੈਮਨ, ਲੈਮਨ ਕਲਰ ਆ ਗਿਆ। ਫਿਰ ਨੈਕਸਟ ਪੀਚ ਪਿੰਕ, ਉਹ ਡਿਫਰੈਂਟ ਬੁਣਤੀ ਦਾ ਸੀ, ਇਹ ਡਿਫਰੈਂਟ ਬੁਣਤੀ ਦਾ। ਨੈਕਸਟ ਆ ਗਿਆ ਪਿੰਕ ਕਲਰ। ਠੀਕ ਹੈ ਜੀ, ਇਹਦੇ ਵਿੱਚ ਸਾਡੇ ਕੋਲ ਬਲੈਕ ਇੱਕੋ ਕਲਰ ਹੈ, ਬਾਕੀ ਤੁਸੀਂ ਕਿਸੇ ਦਾ ਵੀ ਆਰਡਰ ਕਰ ਸਕਦੇ ਹੋ ਤੇ ਇਹਦਾ ਸਕਰੀਨਸ਼ਾਟ ਲੈ ਕੇ ਮੈਨੂੰ ਡੀਐਮ ਕਰ ਸਕਦੇ ਹੋ ਜੀ। ਹੋਪ ਸੋ ਤੁਹਾਨੂੰ ਬਹੁਤ ਵਧੀਆ ਲੱਗੀਆਂ ਹੋਣਗੀਆਂ ਸਾਡੀਆਂ ਸਕੀਵੀਆਂ ਤੇ ਇਹਨਾਂ ਦਾ ਫਟਾਫਟ ਆਰਡਰ ਕਰ ਦਿਓ ਜੀ ਤੁਸੀਂ। ਸਾਡੇ ਕੋਲ ਇਹ ਲਾਸਟ ਪੀਸਿਸ ਅਵੇਲੇਬਲ ਨੇ। Thank you so much, ਸਤਿ ਸ਼੍ਰੀ ਅਕਾਲ।